ਕੀ ਹੋਇਆ ਤੈਨੂੰ? ਦਾਰੂ ਕਿਉਂ ਪੀਤੀ ਆ ਤੂੰ? ਬੋਲਦਾ ਨਹੀਂ।
ਹਾਂ।
ਦਾਰੂ ਕਿਉਂ ਪੀਤੀ ਆ?
ਉਹ ਨਹੀਂ ਪੀਤੀ।
ਪੀਤੀ ਦਾ ਵਾ, ਰੱਜਿਆ ਦਾ ਫੇਰ ਤਾਂ ਜਵਾਕ ਮਾਰਦੇ ਆ ਤੂੰ ਭੈਣ ਚੋਦ। ਉੱਥੇ ਅੱਗੇ ਐਕਸੀਡੈਂਟ ਕਿੱਡਾ ਹੋ ਗਿਆ, ਉਹ ਨਹੀਂ ਤੈਨੂੰ ਪਤਾ?
ਨਹੀਂ ਪੀਤੀ।
ਕਿਉਂ ਨਹੀਂ ਪੀਤੀ?
ਚੋਦਾ ਨਹੀਂ ਪੀਤੀ।
ਆਹ ਜੀ ਆਪਣੇ ਬਲੌਜਮ ਕਨਵੈਂਟ ਸਕੂਲ ਲੀਲਾਂ ਦੀ ਬੱਸ ਆ ਖੜੀ। ਡਰਾਈਵਰ ਪੂਰਾ ਦਾਰੂ ਨਾਲ ਰੱਜਿਆ ਹੋਇਆ ਵਾ। ਹਲੇ ਹੁਣ ਜਗਰਾਉਂ ਹਾਦਸਾ ਹੋ ਕੇ ਹਟਿਆ ਬੱਸ ਦਾ ਤੇ ਇਹ ਪੂਰਾ ਰੱਜਿਆ ਹੋਇਆ ਬੱਸ ਆ ਖੜੀ ਆ ਤੇ ਡਰਾਈਵਰ ਖੇਤਾਂ 'ਚ ਫਿਰਦਾ ਜੀ। ਵੇਟ ਕਰ, ਮੈਂ ਜਾਨਾ। ਬੁਰਾ ਹਾਲ ਆ ਸਕੂਲ ਦਾ ਵੀ। ਤਿੰਨ ਵਾਰ ਵਾਰਨਿੰਗ ਦੇ ਕੇ ਛੱਡਿਆ ਇਹਨੂੰ ਤੇ ਇੱਕ ਸਕੂਲ ਕੁਛ ਵੀ ਨਹੀਂ ਕਰ ਰਿਹਾ। ਬੱਚਿਆਂ ਦੀ ਜਾਨਾਂ ਨਾਲ ਖਿਲਵਾੜ ਕਰ ਰਹੇ ਅੱਜ ਕੱਲ੍ਹ ਸਕੂਲ ਦੇ ਤੇ ਸਕੂਲ ਦੇ ਡਰਾਈਵਰ। ਆ ਬੈਠਾ ਵਾ ਦਾਰੂ ਪੀਤੀ, ਰੱਜਿਆ ਹੋਇਆ ਹੈਗਾ। ਹਾਂ ਬਈ ਆੜੀ, ਤੈਨੂੰ ਪਤਾ ਨਹੀਂਗਾ ਹੁਣ ਜਵਾਕ ਮਰੇ ਆ ਉੱਥੇ ਤੇ ਤੇਰਾ ਹਾਲ ਕੀ ਆ ਤੇਰਾ? ਕੀ ਨਹੀਂ ਹੁੰਦਾ?
ਕੁਛ ਨਹੀਂ ਹੁੰਦਾ।
ਮੈਂ ਕੰਨ ਤੇ ਸਿੱਟੂ ਮੈਂ ਤੇਰੇ। ਪੁਲਿਸ ਆ ਰਹੀ ਆ ਤੇ ਫਿਰ ਤੇਰੇ ਸਟਾਫ ਆ ਰਿਹਾ। ਤੈਨੂੰ ਕਿਹਨੇ ਡਰਾਈਵਰ ਕਿਹਨੇ ਬਣਾਤਾ ਤੈਨੂੰ, ਹੈਂ? ਸਾਲਿਆ ਜਵਾਕ ਮਾਰਨੇ ਆ ਤੂੰ, ਭੈਣ ਚੋਦਾ।
ਯਾਰ, ਭੋਰਾ ਭੋਰਾ ਜਵਾਕ ਆ ਵਿੱਚ। ਨਹੀਂ ਯਾਰ।
ਮਾਰਦਾ ਨਹੀਂ, ਤੂੰ ਦਾਰੂ ਪੀ ਕੇ ਗੱਡੀ ਕਿਉਂ ਚਲਾਉਣਾ ਵਾ? ਦੱਸ ਮੈਨੂੰ, ਹੁਣ ਉੱਥੇ ਜਵਾਕ ਮਰੇ ਆ।
ਭੋਰਾ ਭੋਰਾ ਜਵਾਕ ਨੇ।
ਨਹੀਂ, ਨਹੀਂ, ਜਵਾਕ ਮਰੇ ਆ।
ਭੈਣ ਚੋਦ ਨਹੀਂ ਪੀਤੀ।
ਅਰੇ ਸਾਲਾ ਖੜਿਆ ਨਹੀਂ ਜਾਂਦਾ ਤੇਰੇ ਕੋਲੋਂ।
ਨਹੀਂ ਪੀਤੀ, ਸਹੁੰ ਲੱਗੇ ਮਹਾਰਾਜ ਦੀ।
ਨਹੀਂ, ਨਹੀਂ।
ਖੜਿਆ ਜਾਂਦਾ ਨਹੀਂਗਾ ਤੇਰੇ।
ਮੇਰੀ ਗੱਲ ਸੁਣ ਮੇਰੀ ਇੱਧਰ। ਤੂੰ ਜਵਾਕ ਕਿੰਨੇ ਉਹਨਾਂ ਦਾ ਹਾਦਸਾ ਹੋਇਆ, ਕੱਲੇ ਕੱਲੇ ਪੁੱਤ ਮਰੇ ਆ। ਤੂੰ ਲੋਕਾਂ ਦੇ ਜਵਾਕ ਮਾਰਨੇ ਆ ਤੂੰ?
ਨਹੀਂ ਪੀਤੀ ਆ।
ਹੁਣ ਪੁਲਿਸ ਆ ਰਹੀ ਆ ਤੇ ਨਾਲ ਹੁਣ ਤੇਰਾ ਸਟਾਫ ਆ ਰਿਹਾ ਵਾ ਤੇਰਾ। ਆਪਦਾ ਹੁਣ ਪੜਿਆ ਵਿਚਾਰਨੀਆਂ, ਫੋਨ ਆ ਰਿਹਾ ਉਹਨਾਂ ਦਾ ਤੇ ਮੈਂ ਕਰਦਾ ਹੁਣ।
ਤੂੰ ਭੈਣ ਚੋਦਾ ਕੋਈ
ਰੱਜਿਆ ਹੋਇਆ ਤੂੰ ਦਾਰੂ ਨਾਲ ਆ ਤੂੰ।
ਕਿੱਡੀ ਗੱਲ ਹੋ ਗਈ ਸਾਲੀ, ਉਹਦਾ ਜਵਾਕ ਮਰ ਗਿਆ ਮੁੰਡਾ ਕੇ ਕੱਲੇ ਕੱਲਾ।
ਕੋਈ ਜ਼ਰੂਰੀ ਆ ਜੇ ਤੇਰੀ ਦਾਰੂ ਪੀਤੀ ਆ, ਤੂੰ ਘਰੇ ਬੈਠ ਤੂੰ।
ਨਹੀਂ ਪੀਤੀ ਭੈਣ।
ਕਿਉਂ ਨਹੀਂ ਪੀਤੀ ਤੇਰਾ? ਹੁਣ ਪੀਤੀ ਨਹੀਂ, ਤੂੰ ਜਵਾਕ ਮਾਰਦੇ ਆ ਲੋਕਾਂ ਦੇ।
ਪੀਤੀ, ਹਰਾਮ ਦਾ ਹੋ ਯਾਰ।
ਖੜਿਆ ਜਾਂਦਾ ਨਹੀਂ ਤੂੰ।
ਉੱਥੇ ਪਹਿਲਾਂ ਤੂੰ ਗੁਰਮੇਲ ਦੇ ਉੱਥੇ ਚੜ੍ਹਾਈ ਉੱਤੇ।
ਭੋਰਾ ਭੋਰਾ ਜਵਾਕ ਆ, ਜੇ ਵਿੱਚ ਵੱਜਦਾ ਤੇ
ਭੈਣ ਚੋਦ।
ਇੱਥੇ ਵੀ ਬਾਜਰੇ।
ਯਾਰ ਰਵੀ ਨੇ ਉਹਨੂੰ ਕੀ ਲੋੜ ਆ ਯਾਰ ਤੁਹਾਡੇ ਨੂੰ ਤੋਰ ਦੇ ਉਹਨੂੰ। ਸਾਈਡ ਤੇ ਹੋ ਜਾ ਮਾੜਾ ਜਿਹਾ। ਹਾਂਜੀ ਹਾਂਜੀ।
ਨਾ ਖਾਣਾ ਨਹੀਂ ਮੈਂ। ਯਕੀਨ ਮੰਨੋ, ਨਾ ਖਾਣਾ ਨਾ ਬਾ।
ਤੇ ਫਿਰ ਗੱਡੀ ਕਿਉਂ ਨਹੀਂ ਚੱਲਦੀ ਸੀ?
ਨਾ ਬਾ ਕੋਈ ਆ। ਨਾ ਇਹ।
ਸਿੱਧੀ ਤੇਰੀ ਦੀ ਤੁਹਾਡੀ ਮਾਂ ਦੀ ਲੰਨ, ਤੁਸੀਂ ਜਵਾਕਾਂ ਨੂੰ ਮਾਰਨ ਦਾ ਠੇਕਾ ਲਿਆ। 2 ਦਿਨ ਪਹਿਲਾਂ ਹੋ ਗਏ ਜਵਾਕ ਮਰੇ ਆ ਉੱਥੇ।
ਨਹੀਂ, ਯਕੀਨ ਮੰਨੋ ਤੁਸੀਂ।
ਭੈਣ ਚੋਦੋ, ਨਹੀਂ ਚੱਲਦੀ ਗੱਡੀ, ਨਾ ਚਲਾਓ, ਬਹਿ ਜਾਓ ਘਰੇ ਆ। ਗੰਦ ਪਾਇਆ ਸਾਲਿਆ। ਪ੍ਰਿੰਸੀਪਲ ਦਾ ਫੋਨ।
ਆਹ ਦੇ ਸਟਾਫ ਖੜਾ ਜੀ, ਉਹਦੇ ਉਹਨਾਂ ਨਾਲ ਗੱਲ ਕਰੋ।
ਠੀਕ ਹੈ ਨੀ? ਸਕੂਲੋਂ ਆਏ ਨੇ, ਲੈ ਚਲੋ ਥਾਣੇ। ਉੱਥੇ 10 ਬੰਦੇ ਸੱਦ ਲਓ, ਉੱਥੇ ਬਹਿ ਕੇ ਗੱਲ ਕਰਦੇ, ਜੋ ਸਜ਼ਾ ਮਿਲਦੀ ਹੈ ਦਿਓ ਉਹਨੂੰ।
ਭੈਣ ਦੀ ਲੰਨ, ਹਜੇ ਆ ਪਰਸੋਂ ਜਵਾਕ ਮਰੇ ਆ ਦੋ ਸਾਲੇ, ਤੁਹਾਨੂੰ ਭੈਣ ਚੋਦੋ ਜਮਾਈ ਨਹੀਂ ਅਕਲ ਹੈਗੀ।
ਇੱਕ ਆ ਟੈਪੀ ਡਿੱਗੀ ਖੜੀ ਆ, ਇਹ ਕਹਿੰਦੇ ਉੱਥੇ ਲਾਈ, ਪਤਾ ਨਹੀਂ ਕਿਹਨੇ ਕਿਹੜੀ ਸਕੂਲ ਦੀ ਆ, ਉੱਥੇ ਖੜੀ ਆ, ਪਤਾ ਨਹੀਂ ਉਹਦੀ ਵੀ ਦਾਰੂ ਪੀਤੀ ਆ ਕਹਿੰਦੇ।
ਨਹੀਂ, ਗੱਡੀ ਨਾ ਚੱਲ, ਹੋਰ ਕੋਈ ਕੰਮ ਕਰ ਲਓ ਇਹ ਚ ਕੀ।
ਉਹ ਨਹੀਂ, ਪੀ ਲੋ, ਦਿਨੇ ਪੀ ਲੋ, ਆਦਾ ਘਰੇ ਬਹਿ ਕੇ ਪੀ ਲੋ ਯਾਰ, ਤੂੰ ਬੈਂਡ ਤੇ ਕਿਉਂ ਪੀਣੀ ਆ?
ਇਹਦਾ ਇੱਕ ਜਵਾਕ ਚੱਕਿਆ ਸੀ। ਆਹ ਦੇਖੋ ਜੀ ਕਿੱਥੇ ਗੱਡੀ ਚੜੀ ਆ ਉੱਥੇ, ਆਹ ਦੇਖੋ ਜੀ, ਆਹ ਖੜੀ ਆ। ਅਸੀਂ ਉੱਥੇ ਬੰਦ ਕਰਕੇ ਲਾ ਕੇ ਲੈ ਗਏ ਮਗਰ ਅਸੀਂ ਰੋਕੀ ਵੀ ਆ ਇੱਥੇ ਹੀ। ਆਹ ਵੀ ਰੋਕੀ ਆ, ਉੱਥੇ ਟਰੈਕਟਰ ਕੋਲੇ ਖੜੀ ਆ। ਬੰਦ ਕਰਾਤੀ ਸੀ।
ਲੰਨ ਚੁੱਦੀ ਸੀ, ਬਹਿ ਗੱਡੀ 'ਚ।
ਯਕੀਨ ਮੰਨੋ ਤੁਸੀਂ, ਨਹੀਂ ਪੀਤੀ।
ਨਹੀਂ ਪੀਤੀ ਬਸ। ਘਰੇ ਪੀ ਲਾ ਤੂੰ, ਬਹਿ ਕੇ ਪੀ ਲਾ ਚੁੱਪ ਕਰਕੇ। ਤੂੰ ਜਵਾਕ ਮਾਰਨੇ ਆ ਲੋਕਾਂ ਦੇ, ਕੱਲੇ ਕੱਲੇ ਅਗਲਿਆਂ ਦੇ ਪੁੱਤ ਆ ਇੱਥੇ।
ਇੱਕ ਇੱਕ ਜਵਾਕ ਹੈ ਸਾਰਿਆਂ ਦੇ, ਤੁਸੀਂ ਭੈਣ ਚੋਦ ਮਾਰਨ ਦਾ ਠੇਕਾ ਲੈ ਲਿਆ।
ਤੇ ਬਿਠਾਓ ਇਹਨੂੰ, ਲੈ ਕੇ ਚੱਲੋ ਜੀ ਥਾਣੇ ਇਹਨੂੰ।
ਬਹਿ ਵਿੱਚ।
ਓਏ ਸੁੱਖੇ, ਤੈਨੂੰ ਮੈਂ ਕਹਿਣਾ ਰਹਿਣ ਦੇ, ਤੂੰ ਨਾ ਵਿੱਚ ਦਖਲਅੰਦਾਜ਼ੀ ਦੇ। ਤੇਰਾ ਕੋਈ ਹੱਕ ਨਹੀਂ ਤੇਰਾ ਵਿੱਚ ਦਖਲਅੰਦਾਜ਼ੀ ਦੇਣ ਦਾ। ਬੋਲਣ ਦੀ ਗੱਲ ਨਹੀਂ, ਗਲਤ ਆ ਗੱਲ ਆ। ਰੋਕ ਕਾਹਦੀ ਦਿੱਤੀ ਜੇ ਜਵਾਕ ਵਿੱਚ ਗਏ ਦਿੱਤੀ ਆ? ਓਏ ਬਾਪੂ ਨੇ ਰੋਕੀ ਨਾ, ਹੋਰ ਨਾ ਕੋ ਕਹਿੰਦੀ। ਨਹੀਂ, ਐਸਡੀਓ ਤੇ ਜਾਂਦੇ ਆ।
ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਮੈਂ ਤਾਂ ਇੱਥੇ ਨੂੰ ਮੈਂ ਫੈਸਲਾ।
ਆਊਗਾ। ਓਏ ਥਾਣੇ ਲੈ ਕੇ ਜਾਣੀ ਆ ਗੱਡੀ।
ਘੱਟ ਘੱਟ 5-5, 6-6 ਹਜ਼ਾਰ ਦੇ ਤੁਹਾਡੇ ਡਰਾਈਵਰ ਰੱਖੇ ਹੋਏ ਆ। ਫਿਰ ਸਾਰਾ ਦੇ ਸ਼ਕਲ ਵੀ ਦੇਖ ਲਓ। ਇਹਦੇ ਪਹਿਲਾਂ ਕੋਈ ਤੁਹਾਡੀ ਸ਼ਕਲ ਦੇ ਲਓ, ਕਿੰਨੇ ਜਵਾਕ ਸੀ ਪਏ। ਕੋਈ ਭਰਾਵਾ ਜੇ ਤਾਂ ਇਕੱਠੇ ਹੋਣਗੇ।
ਜੇ ਤੂੰ ਨਾ ਹੁੰਦਾ
ਅੰਕਲ, ਜਵਾਕ ਸਕੂਲੇ ਤੋਰਨੇ ਨਹੀਂ ਹੈਗੇ ਅੰਕਲ, ਜਵਾਕ ਘਰੇ ਆਉਣੇ ਚਾਹੀਦੇ ਆ ਹੁਣੀ ਪਲੀਜ਼, ਹੁਣੀ ਭੇਜ ਦਿਓ। ਨਹੀਂ, ਅਸੀਂ ਨਹੀਂ ਫੇਰ ਲਾਉਣੇ ਉਹ ਸਕੂਲ ਚ ਜਵਾਕ।
ਨਾ ਲਾਇਓ, ਤੁਹਾਡੀ ਇੱਛਾ ਵਾ, ਅਸੀਂ ਕੋਈ ਨਹੀਂ ਕਹਿੰਦੇ।
ਹਾਂ, ਬਸ ਠੀਕ ਆ, ਜਵਾਕ ਆਉਣੇ ਚਾਹੀਦੇ ਆ।
ਪੱਤਰਕਾਰ ਕਹਿੰਦੇ ਭੇਜ ਦੇ ਮੈਨੂੰ ਵੀਡੀਓ, ਮੈਂ ਭੇਜਦਾ।
ਨਹੀਂ ਸਰ, ਨਹੀਂ ਸੌ ਨਹੀਂ ਖਾਣੀ ਸਰ, ਤੁਹਾਨੂੰ ਇਹ ਪਤਾ ਨਾ ਵੀ ਕੱਲ ਬੱਚਾ ਮਰਿਆ, ਉਹਦਾ ਘਾਟਾ ਕਾਹਦੇ ਲਈ ਪਊ? ਫਿਰ ਤੁਹਾਡੇ ਸਿਰ ਤੇ ਸਾਰਿਆਂ ਦੇ ਪਰਿਵਾਰ ਨਹੀਂ ਦਿੰਦਾ। ਫਿਰ ਤੁਹਾਨੂੰ ਇਹ ਪਤਾ ਨਹੀਂ ਹੈਗਾ ਪੀਤੀ ਹੋਈ ਆ। ਕੱਲ ਕਲਾਸ ਲਈ ਆ, ਅੱਜ ਫੇਰ ਦਾਰੂ ਪੀ ਲਈ। ਜਿਹੜਾ ਅਮਲੀ ਬੰਦਾ ਉਹ ਤਾਂ ਭਾਵੇਂ ਸੁਬਾਹ ਪੀ ਲਵੇ, ਸ਼ਾਮੇ ਪੀ ਲਵੇ, ਸਕੂਲ ਚ ਆ
ਸਾਰੇ ਸਕੂਲਾਂ ਦੇ ਆਰਡਰ ਕੱਢਦੇ ਆ, ਸਾਰੇ ਡਰਾਈਵਰ।
ਹਾਂ, ਪਤਾ ਨਹੀਂ ਬੱਚੇ ਇਹ ਹੋਣਾ ਸੀ ਕਿ ਨਹੀਂ, ਕਿ ਉਹ ਹੋਣਾ ਸੀ ਕਿ ਨਹੀਂ ਡਰਾਈਵਰ।
ਓਏ ਉਹੀ ਤਾਂ ਗੱਲ ਆ, ਮੁੜ ਕੇ ਨੁਕਸਾਨ ਹੋ ਜਾਂਦਾ, ਕੱਲੇ ਕੱਲੇ ਜਵਾਕ ਆ।
ਨਹੀਂ, ਜੇ ਇਹ ਕਿਤੇ ਛੁੱਟੀ ਕਰ ਲੈਂਦਾ ਮਲਕੀਤ ਚਾਚਾ ਜੀ ਬਈ ਮੈਂ ਛੁੱਟੀ ਆ ਚਾਹੇ ਬਿਮਾਰ ਆ, ਉਹ ਡਰਾਈਵਰ ਕੱਲਾ ਮਾਰ ਦੂਗਾ ਜਵਾਕਾਂ ਨੂੰ ਆਪਣਿਆਂ ਨੂੰ। ਇਹਨੇ ਤਾਂ ਰੋਕ ਲਿਆ ਵਿਚਾਰੇ ਨੇ, ਇਹਦੇ ਕਰਕੇ ਤਾਂ ਬਚ ਗਏ ਆ।
ਸੜਕ ਚਾੜ ਲੈਂਦਾ ਫਿਰ ਕੰਮ ਹੋ ਗਿਆ।
ਹੋ ਗਿਆ ਸੀ।
ਇੱਧਰ ਮਾਰਦਾ। ਮੈਂ ਤਾਂ ਆਪਣੇ ਚੌਂਕ 'ਚ ਬੰਦੇ ਥੋੜੀ ਠੋਕਣੀ ਸੀ। ਮੈਂ ਕਿਹਾ ਕਹਿੰਦਾ ਕੀ ਗੱਲ
ਪੱਥਰ ਤੇ ਚੜ ਗਈ, ਉਹੀ ਗੱਲ।
ਅਸੀਂ ਨਹੀਂ ਜਾਣ ਜਾਣਾ, ਅਸੀਂ ਨਹੀਂ ਜਾਣ ਜਾਣਾ।
ਇੱਥੇ ਮੌਕੇ ਤੇ ਜੋ ਵੀ ਕੁਝ ਆਊਗਾ, ਮੌਕੇ ਤੇ ਆਊਗਾ, ਇੱਥੇ ਆਊਗਾ, ਇਹਨੂੰ ਮਰਜ਼ੀ ਸੱਦ ਲਓ। ਬਾਹਰ ਇੱਥੇ ਲਿਆਓ, ਆਜੋ ਤੁਸੀਂ, ਆਜੋ ਭਾਵੇਂ ਇੱਧਰ ਆਜੋ।
ਉਹ ਜੋ ਇੱਧਰ ਆਉਣਗੇ ਇਹਨਾਂ ਨੂੰ
ਸਾਰੇ ਆਉਂਦੇ ਆ, ਕਿਹਾ ਹੋਇਆ ਮੇਰਾ, ਆਉਂਦੇ ਆ, ਸਾਰਿਆਂ ਨੂੰ ਫੜਾਉਣੇ ਵੀਡੀਓ ਦਿੰਨਾ।
ਬੰਦ ਕਰੋ, ਇੱਥੇ ਸੱਦੋ, ਪੱਤਰਕਾਰ ਸੱਦੋ ਸਾਰੇ। ਤੁਸੀਂ ਉੱਤੋਂ ਦੀ ਗਾਲ ਪਾਉਂਦੇ
ਤੁਸੀਂ ਕਿਹੜਾ ਦਾਰੂ ਪੀਂਦੇ ਆ ਤੁਹਾਡੇ ਨਾਲ?
ਇੱਕ ਮਿੰਟ ਭਰਾ, ਮੇਰੀ ਗੱਲ ਸੁਣ। ਪ੍ਰਧਾਨ ਦਾ ਆਉਣ ਦਾ ਇੱਥੇ ਹੱਕ ਨਹੀਂਗਾ? ਪ੍ਰਧਾਨ ਦਾ ਇੱਥੇ ਆਉਣ ਦਾ ਹੱਕ ਨਹੀਂਗਾ?
ਚਾਰ ਵਾਰ ਵਾਰਨਿੰਗ ਦਿੱਤਾ ਦਾਰੂ ਦਾ।
ਸਕੂਲ ਧਰਨਾ ਲਾਓ।
ਨਹੀਂ, ਇੱਥੇ ਆਉਣਗੇ।
ਕਿਤੇ ਨਹੀਂ ਜਾਣ ਦੇਣਾ, ਕਿਤੇ ਨਹੀਂ ਜਾਣ ਦੇਣਾ।
ਯਾਰ। ਗੱਡੀ ਸਾਈਡ ਤੇ ਕਰਾ ਲਓ ਯਾਰ।
ਹੋਰ ਨਹੀਂ, ਹੋਰ ਤੁਹਾਡੇ ਤੇ ਕੋਈ ਗੁੱਸਾ ਨਹੀਂ ਦਾਰੂ।
ਗੌਰਮੈਂਟ ਸਕੂਲ ਲੀੜਾ ਦੇ ਡਰਾਈਵਰ ਦੀ ਦਾਰੂ ਪੀਤੀ ਫੜੀ ਗਈ ਹੈ ਜੀ, ਤੇ ਅੱਜ ਉੱਤੇ ਤੁਸੀਂ ਕੀ ਕਾਰਵਾਈ ਕੀਤੀ ਹੈ ਜੀ?
ਮਨਜੀਤ ਸਿੰਘ ਵਾਸੀ ਬਜ਼ੁਰਗ ਦੇ ਬਿਆਨ ਤੇ ਕੇਸ ਰਜਿਸਟਰਡ ਕੀਤਾ ਜੀ। ਮੁਕੱਦਮਾ ਨੰਬਰ 118, ਅੰਡਰ ਸੈਕਸ਼ਨ 281, 61-2 BNS, ਜਿਹੜਾ ਨਵਾਂ ਐਕਟ ਬਣਿਆ ਉਹਦੇ ਤਹਿਤ, ਤੇ 75 JJ act ਦੀ ਸੈਕਸ਼ਨ ਤਹਿਤ ਅਸੀਂ ਉਹਨਾਂ ਤੇ ਕੇਸ ਰਜਿਸਟਰਡ ਕੀਤਾ ਵਾ। ਸਿਕੰਦਰ ਸਿੰਘ ਨੂੰ ਅਸੀਂ ਅਰੈਸਟ ਕਰਕੇ ਤੇ ਉਹਦਾ ਜਿਹੜਾ ਮੁਲਾਹਜ਼ਾ ਕਰਵਾਇਆ ਗਿਆ ਵਾ। ਜਿਹੜੇ ਸੈਂਪਲ ਲੈ ਲਏ ਆ ਉਹਦੇ ਬਲੱਡ ਤੇ ਯੂਰਿਨ ਸੈਂਪਲ, ਜਿਹੜੇ ਲੈਬ ਨੂੰ ਭੇਜੇ ਜਾਣਗੇ। ਤੇ ਇਹ ਠੀਕ ਆ ਵੀ ਉਹ ਜਾਪਦਾ ਜ਼ਰੂਰ ਸੀਗਾ ਵੀ ਨਸ਼ਾ ਉਹਦਾ ਕੀਤਾ ਹੋਇਆ ਸੀ ਕਾਫੀ। ਤੇ ਅਸੀਂ ਉਹਨੂੰ ਮਤਲਬ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਫੌਰਨ ਮੌਕੇ ਤੇ ਪਹੁੰਚ ਗਏ ਸੀਗੇ। ਤੇ ਬੱਚਿਆਂ ਦਾ ਬਚਾਅ ਇਸ ਕਰਕੇ ਹੋ ਗਿਆ ਤੇ ਗੱਡੀ ਦਾ ਬਈ ਉਹ ਜਿਹੜੇ ਪਰਿਵਾਰ ਸੀਗੇ, ਵਾਰਸ ਸੀਗੇ, ਉਹਨਾਂ ਨੇ ਜਿਹੜਾ ਵਾ ਮੌਕੇ ਤੇ ਉਹਨੂੰ ਦੇਖ ਲਿਆ ਤੇ ਨਾਲ ਹੀ ਉਹਨਾਂ ਨੇ ਬੱਸ ਨੂੰ ਘੇਰ ਲਿਆ। ਘੇਰ ਕੇ ਤੇ ਉਹਨਾਂ ਨੇ ਬੱਚੇ ਆਪਦੇ ਜਿਹੜੇ ਆ ਉਤਾਰ ਲਏ ਬੱਸ ਚੋਂ।
ਭਾਜੀ, ਬਹੁਤ ਗਿਣਤੀ ਜਿਹੜੇ ਸਕੂਲ ਨੇ ਉਹ ਆਪਣੀਆਂ ਮਨਮਾਨੀਆਂ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਾਡੀ ਤਾਂ ਗੁਜ਼ਾਰਿਸ਼ ਹੈ ਬਈ ਜਿਹੜੇ ਸਕੂਲ ਨੇ ਉਹ ਆਪਣੇ ਟਰਾਂਸਪੋਰਟ ਦਾ ਜਿਹੜਾ ਹੈਗਾ ਵਾ, ਉਹਨਾਂ ਦਾ ਟਰਾਂਸਪੋਰਟ ਨੂੰ ਜੋ ਡੀਲ ਕਰਦਾ, ਉਹਨਾਂ ਦੇ ਇੰਚਾਰਜ ਨੇ, ਮੈਨੇਜਮੈਂਟ ਆ, ਉਹ ਆਪਣੇ ਡਰਾਈਵਰਾਂ ਨੂੰ ਖਾਸ ਤਵੱਜੋ ਦੇ ਕੇ ਉਹਨਾਂ ਨੂੰ ਮਤਲਬ ਜਾਣਕਾਰੀ ਦੇਣ ਵੀ ਬਿਲਕੁਲ ਦਾਰੂ ਦੇ ਲਾਗੇ ਦੀ ਨਹੀਂ ਜਾਣਾ। ਤੇ ਇਸ ਤੋਂ ਇਲਾਵਾ ਜਿਹੜੇ ਵਹੀਕਲ ਨੇ, ਉਹਨਾਂ ਦੀ ਮਕੈਨੀਕਲ ਰਿਪੋਰਟ ਜ਼ਰੂਰ ਲੈਣੀ ਬਣਦੀ ਆ। ਜਿਹੜੀਆਂ ਵਾ ਵਹੀਕਲ ਨੇ, ਉਹ ਟਿਪ ਟੌਪ ਹੋਣੇ ਚਾਹੀਦੇ ਆ।
ਭਾਜੀ, ਜ਼ਿਆਦਾਤਰ ਇਦਾਂ ਹੁੰਦਾ ਕਿ ਜਦੋਂ ਕੋਈ ਇੱਦਾਂ ਘਟਨਾ ਹੋ ਜਾਂਦੀ ਹੈ ਇਦਾਂ ਦੀ, ਤਾਂ ਪੁਲਿਸ ਪ੍ਰਸ਼ਾਸਨ ਇੱਕ ਦੋ ਦਿਨ ਲਈ ਹਰਕਤ ਦੇ ਵਿੱਚ ਰਹਿੰਦਾ। ਕੀ ਇਸ ਵਾਰ ਵੀ ਇਸੇ ਤਰ੍ਹਾਂ ਹੋਊਗਾ ਜਾਂ ਲਗਾਤਾਰ ਇਹ ਜਿਹੜਾ ਆਪਣਾ ਕਾਰਵਾਈ ਚੱਲਦੀ ਰਹੂਗੀ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੇ ਡੀਐਸਪੀ ਸਰਦਾਰ ਮਨਜੀਤ ਸਿੰਘ ਪੀਵੀਆਈ ਤੋਂ ਇਲਾਵਾ ਸਾਡੇ ਵੱਖ-ਵੱਖ ਥਾਣਿਆਂ ਦੇ ਐਸਐਚਓ ਤੇ ਟ੍ਰੈਫਿਕ, ਸਾਨੂੰ ਪਹਿਲਾਂ ਹੀ ਹਦਾਇਤਾਂ ਜਿਹੜੀਆਂ ਮਾਨਯੋਗ ਐਸਐਸਪੀ ਸਾਹਿਬ ਤੇ ਡੀਐਸਪੀ ਸਰ ਤੋਂ ਮਿਲੀਆਂ ਹੋਈਆਂ ਵਾ। ਅਸੀਂ ਆਪ ਵੀ ਜਿਹੜੇ ਆ ਇਹਨਾਂ ਸਕੂਲਾਂ 'ਚ ਵਿਜ਼ਿਟ ਕਰਦੇ ਆ ਤੇ ਇਹਨਾਂ ਨੂੰ ਦੱਸਦੇ ਆ ਵੀ ਜਿਹੜੀ ਤੁਹਾਡਾ ਵਹੀਕਲ ਵਗੈਰਾ ਵਾ, ਇਹਨਾਂ ਦੇ ਡਰਾਈਵਰਾਂ ਨੂੰ ਸੁਚੇਤ ਕਰੋ। ਡਰਾਈਵਰਾਂ ਦੇ ਨਾਲ ਵੀ ਮੀਟਿੰਗ ਕਰਦੇ ਆ। ਇਸ ਤੋਂ ਇਲਾਵਾ ਐਸਡੀਓ ਸਾਹਿਬ ਵੱਲੋਂ ਵੀ ਲਿਖਤੀ ਤੌਰ ਤੇ ਸਾਰਿਆਂ ਨੂੰ ਮੈਸੇਜ ਪਾਸ ਹੋ ਚੁੱਕਿਆ ਵਾ।
ਸਰ, ਅੱਜ ਇੱਥੇ ਜਿਹੜੀਆਂ ਸਕੂਲ ਵਾਲੀਆਂ ਬੱਸਾਂ, ਉਹਦੀ ਚੈਕਿੰਗ ਹੋ ਰਹੀ ਹੈ ਜੀ। ਬੀਤੇ ਦਿਨਾਂ ਦੇ ਵਿੱਚ ਕਈ ਬੱਚੇ ਮਰੇ ਸੀ ਦੁਰਘਟਨਾ ਦੌਰਾਨ, ਤੇ ਅੱਜ ਵੀ ਇੱਕ ਬੁੱਚੜ ਦੇ ਵਿੱਚ ਹਾਦਸਾ ਹੋਇਆ। ਉਹਨਾਂ ਨੇ ਵੀ ਇਹੀ ਖੁਲਾਸਾ ਕੀਤਾ ਜੀ ਕਿ ਜਿਹੜੀਆਂ ਬੱਸਾਂ ਨੇ, ਇੱਕ ਉਹ ਬਿਲਕੁਲ ਕੰਡਮ ਨੇ ਜੀ, ਇੱਕ ਜਿਹੜਾ ਸਕੂਲ ਦਾ ਪ੍ਰਸ਼ਾਸਨ ਆ, ਉਹ ਇਹਨਾਂ ਤੇ ਗੌਰ ਨਹੀਂ ਕਰ ਰਿਹਾ ਜੀ। ਇਹਦੇ ਸੰਬੰਧੀ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਹੁਕਮਾਂ ਅਨੁਸਾਰ ਤੇ ਬਹੁਤ ਹੀ ਸਤਿਕਾਰਯੋਗ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਤੇ ਐਸਐਸਪੀ ਸਾਹਿਬ ਜੀ ਦੀ ਰਹਿਨੁਮਾਈ ਹੇਠ ਅਸੀਂ ਜਿਹੜਾ ਕਿ ਟ੍ਰੈਫਿਕ ਰੂਲਸ ਆ, ਜੋ ਕਿ ਖਾਸ ਕਰਕੇ ਪਿਛਲੇ ਦਿਨੀਂ ਜੋ ਵੀ ਹਾਦਸਾ ਹੋਇਆ, ਬਹੁਤ ਮੰਦਭਾਗਾ ਆ, ਬਹੁਤ ਮਾੜੀ ਦੁਰਘਟਨਾ ਹੋਈ ਤੇ ਉਹਦੇ ਸੰਬੰਧ 'ਚ ਅਸੀਂ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਉਹ ਲਾਗੂ ਕਰਵਾ ਰਹੇ ਹਾਂ। ਬਕਾਇਦਾ ਅਸੀਂ ਹੁਣ ਜੇ ਸਕੂਲਾਂ ਦੇ ਬੱਸਾਂ ਦੀ ਬਕਾਇਦਾ ਫਿਟਨੈਸ ਸਰਟੀਫਿਕੇਟ ਆ, ਉਹ ਚੈੱਕ ਕਰ ਰਹੇ ਹਾਂ, ਦੇਖ ਰਹੇ ਹਾਂ ਵੀ ਸਕੂਲ ਬੱਸਾਂ ਜਿਹੜੀਆਂ ਚੱਲਣ ਦੇ ਕਾਬਲ ਹੈ ਜਾਂ ਨਹੀਂ ਹੈਗਾ। ਉਹਦੇ 'ਚ ਅਸੀਂ ਬਕਾਇਦਾ ਚਲਾਨ ਕਰ ਰਹੇ ਹਾਂ। ਤੇ ਜਿਹੜਾ ਅਸੀਂ ਜਿੰਨੀ ਵੀ ਸਕੂਲ ਦੀ ਮੈਨੇਜਮੈਂਟ ਆ ਜਾਂ ਉਹਨਾਂ ਦੇ ਪ੍ਰਿੰਸੀਪਲ ਸਾਹਿਬ ਹਨ, ਉਹਨਾਂ ਨੂੰ ਇਹੀ ਹਦਾਇਤ ਕਰਾਂਗੇ ਕਿ ਆਪਣੇ ਸਕੂਲ ਦੀਆਂ ਬੱਸਾਂ ਦੇ ਵਿੱਚ ਜਿਹੜੇ ਕਿ ਪੇਪਰ ਆ ਆਪਣਾ ਇਹਨਾਂ ਦਾ ਫਿਟਨੈਸ ਸਰਟੀਫਿਕੇਟ ਆ ਤੇ ਉਹ ਜ਼ਰੂਰ ਰੱਖਣ। ਤੇ ਜਿਹੜੇ ਡਰਾਈਵਰ ਕੰਡਕਟਰ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਇਹੀ ਹਦਾਇਤ ਕਰਾਂਗੇ ਕਿ ਆਪਣੇ ਕੋਈ ਵੀ ਨਸ਼ੇ ਦਾ ਇਸਤੇਮਾਲ ਨਾ ਕਰੇ। ਮੈਨੇਜਮੈਂਟ ਦੀ ਜ਼ਿੰਮੇਵਾਰੀ ਬਣਦੀ ਆ, ਪ੍ਰਿੰਸੀਪਲ ਦੀ ਜ਼ਿੰਮੇਵਾਰੀ ਬਣਦੀ ਆ। ਅਗਰ ਕੋਈ ਡਰਾਈਵਰ ਜਾਂ ਕੰਡਕਟਰ ਕੋਈ ਨਸ਼ੇ ਦੀ ਵਰਤੋਂ ਕਰਦਾ ਤੇ ਸਿੱਧੀ ਜ਼ਿੰਮੇਵਾਰੀ ਮੈਨੇਜਮੈਂਟ ਦੀ ਆ। ਤੇ ਬਾਕੀ ਅਸੀਂ ਵੀ ਟਾਈਮ ਦੀ ਟਾਈਮ ਅਸੀਂ ਇਹਨਾਂ ਦਾ ਐਲਕੋਮੀਟਰ ਦੇ ਨਾਲ ਅਸੀਂ ਚੈੱਕ ਕਰਾਂਗੇ। ਅਗਰ ਕਿਸੇ ਡਰਾਈਵਰ ਕੰਡਕਟਰ ਨੇ ਕੋਈ ਇੱਦਾਂ ਦਾ ਨਸ਼ੇ ਦਾ ਸੇਵਨ ਕੀਤਾ, ਅਸੀਂ ਐਲਕੋਮੀਟਰ ਹੈਗਾ ਸਾਡੇ ਕੋਲ, ਉਹ ਅਸੀਂ ਐਲਕੋਮੀਟਰ ਦੇ ਨਾਲ ਉਹਨੂੰ ਬਕਾਇਦਾ ਚੈੱਕ ਕਰਾਂਗੇ। ਅਗਰ ਉਹਨਾਂ ਨੇ ਕੋਈ ਸ਼ਰਾਬ ਦਾ ਸੇਵਨ ਕੀਤਾ, ਅਸੀਂ ਉਹਦਾ ਚਲਾਨ ਕਰਾਂਗੇ। ਇਸ ਨੂੰ ਵੀ ਅਗਰ ਕੋਈ ਵੀ ਡਰਾਈਵਰ ਜਾਂ ਕੰਡਕਟਰ ਕੋਈ ਨਸ਼ੇ ਦਾ ਸੇਵਨ ਕਰਦਾ ਪਾਇਆ ਜਾਂਦਾ ਤੇ ਤੁਰੰਤ ਉਹ ਸਕੂਲ ਦੀ ਮੈਨੇਜਮੈਂਟ ਨੂੰ ਦੱਸਣ, ਪ੍ਰਸ਼ਾਸਨ ਨੂੰ ਦੱਸਣ, ਅਸੀਂ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਠੀਕ ਹੈ।
ਸਰ, ਆਮ ਮਾਪਿਆਂ ਵੱਲੋਂ ਵੀ ਕਿਹਾ ਜਾਂਦਾ ਕਿ ਵੀ ਜੇ ਅਸੀਂ ਕੰਪਲੇਂਟ ਕਰਦੇ ਆ ਤਾਂ ਸਕੂਲ ਵਾਲੇ ਸਾਨੂੰ ਦਬਾਅ ਪਾ ਦਿੰਦੇ ਆ ਵੀ ਅਸੀਂ ਬੱਸਾਂ ਬੰਦ ਕਰ ਦਵਾਂਗੇ।
ਦੇਖੋ, ਉਹਦੇ ਵਿੱਚ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਇਹੀ ਰਿਕੁਐਸਟ ਕਰੂੰਗਾ, ਅਗਰ ਕੋਈ ਸਕੂਲ ਦੀ ਮੈਨੇਜਮੈਂਟ ਜਾਂ ਕੋਈ ਸਕੂਲ ਦਾ ਹੋਰ ਸਟਾਫ ਹੈ, ਅਗਰ ਉਹਨਾਂ ਨੂੰ ਕੋਈ ਆਪਣੇ ਇਮੋਸ਼ਨਲ ਬਲੈਕਮੇਲ ਕਰਦੇ ਆ ਜਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਆ, ਉਹ ਤੇ ਸਾਡੇ ਪ੍ਰਸ਼ਾਸਨ ਕੋਲ ਆ ਸਕਦੇ, ਪੁਲਿਸ ਡਿਪਾਰਟਮੈਂਟ ਕੋਲ ਉਹਨਾਂ ਦੀ ਲਿਖਤੀ ਰਿਟਨ ਕੰਪਲੇਂਟ ਕਰ ਸਕਦੇ, ਅਸੀਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਜੇ ਚਲਾਨ ਕੀਤੇ ਗਏ, ਕਿੰਨੀਆਂ ਕੁ ਬੱਸਾਂ ਦੇ ਚਲਾਨ ਕੀਤੇ ਗਏ ਜੀ?
ਇਹਦੇ ਵਿੱਚ ਟੋਟਲ ਸਕੂਲ ਵੈਨ ਤੇ ਸਕੂਲ ਬੱਸ ਘੱਟੋ ਘੱਟ ਅਸੀਂ 15 ਦੇ ਕਰੀਬ ਚੈੱਕ ਕੀਤੇ ਆ। ਉਹਦੇ ਵਿੱਚ ਜਿਹੜੇ ਕਿ 7-8 ਸਕੂਲ ਦੀਆਂ ਬੱਸਾਂ ਦੇ ਵੈਨਾਂ ਦੇ ਜਿਹੜੇ ਕਿ ਚਲਾਨ ਕੀਤੇ ਜਾ ਚੁੱਕੇ।